ਫਿਲੌਰ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਬੇਅਦਬੀ ਦੀ ਸਖਤ ਨਿੰਦਾ ਕਰਦੇ ਹੋਏ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨੇ ਕਿਹਾ ਕਿ ਪੰਜਾਬ ਵਿੱਚ ਵਾਰ-ਵਾਰ ਵਾਪਰ ਰਹੀਆਂ ਬੇਅਦਬੀ ਦੀਆਂ ਘਟਨਾਵਾਂ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਦੀ ਵਿਗੜੀ ਹੋਈ ਕਾਨੂੰਨ ਵਿਵਸਥਾ ਅਤੇ ਬੇਲਗਾਮ ਮਾਫੀਆ ਦਾ ਸਪਸ਼ਟ ਸਬੂਤ ਹਨ।
ਲੇਟੈਸਟ ਜਿਹੜੀ ਘਟਨਾ ਫਿਲੌਰ ਵਿਖੇ ਘਟੀ ਗਈ, ਉਹ ਜਿਹਦੇ ਵਿੱਚ ਉਹ ਪੰਨੂ ਨੇ ਆਪਣੀ ਜ਼ਿੰਮੇਵਾਰੀ ਵੀ ਲਈ ਵੀ ਇਹ ਅਸੀਂ ਇਲਜ਼ਾਮ ਦੇ ਰਹੇ ਹਾਂ। ਮੈਂ ਤਾਂ ਪਹਿਲਾਂ ਜਨਤਾ ਨੂੰ ਅਪੀਲ ਕਰਾਂਗਾ ਵੀ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ, ਉਹਦੇ ਵਿੱਚ ਕੋਈ ਇਹ ਲੋਕਾਂ ਦਾ ਇੱਕ ਮਾਹੌਲ ਖਰਾਬ ਕਰਨ ਦਾ ਇੱਕ ਜਰੀਆ ਹੈ ਤਾਂ ਕਿ ਲੋਕ ਆਪਸ ਵਿੱਚ ਲੜਨ। ਪਰ ਮੈਂ ਅਪੀਲ ਕਰਦਾ ਜਨਤਾ ਨੂੰ, ਇਹ ਜਿਹੜੇ ਆਈਐਸਆਈ ਦੇ ਏਜੰਟ ਹੈ, ਗੁੰਡੇ ਹੈ, ਇਹਨਾਂ ਤੋਂ ਆਪਾਂ ਇਹਨਾਂ ਦੀਆਂ ਚਾਲਾਂ ਦੇ ਵਿੱਚ ਨਹੀਂ ਹੋਣਾ। ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਰਹਿਣਾ ਹੈ। ਔਰ ਜਿਹੜਾ ਇਹ ਘਟਨਾ ਨੂੰ ਅੰਜਾਮ ਦੇ ਰਹੇ ਆ ਲੋਕ, ਉਹਨਾਂ ਦਾ ਮਹੱਤਵ ਇੱਕੋ ਹੀ ਹੈ। ਪਰ ਮੈਂ ਪੰਜਾਬ ਸਰਕਾਰ ਦੀ ਨਾਕਾਮੀ ਦੀ ਵੀ ਗੱਲ ਕਰ ਰਿਹਾ। ਮੈਂ ਬੇਨਤੀ ਕਰਦਾ ਭਗਵੰਤ ਮਾਨ ਜੀ, ਉਹਨਾਂ ਦੇ ਜਿਹੜੇ ਸਿਧਾਂਤਾਂ ਤੇ ਚੱਲਣ ਦੀ ਵੀ ਕੋਸ਼ਿਸ਼ ਕਰੋ ਤਾਂ ਕਿ ਸਾਡੇ ਸਮਾਜ ਦੇ, ਸਾਡੇ ਪੰਜਾਬ ਦੀ ਜਿਹੜੀ ਸਦਭਾਵਨਾ ਹੈ, ਉਹ ਖਰਾਬ ਨਾ ਹੋ ਸਕੇ।